ਲੱਗਦੇ ਨੇ ਬੋਲ ਪਿਆਰੇ, ਲੱਗਦੇ ਨੇ ਬੋਲ ਪਿਆਰੇ ਸਤਿਗੁਰ ਦੀ ਬਾਣੀ ਦੇ।
ਕੱਲ੍ਹ ਜਦੋਂ ਇਹ ਅੱਜ ਦੀ ਕਿਤਾਬ ਦੀ ਇਸ ਰਿਲੀਜ਼ ਦੀ ਫੋਟੋ, ਇਸ ਦੀ ਗੱਲਬਾਤ ਕਿਤਾਬਾਂ ਸਾਰੇ ਮੀਡੀਆ ਦੇ ਵਿੱਚ ਗੱਲ ਹੋਏਗੀ।
ਮੈਂ ਭਿੰਦਰ ਸਿੰਘ ਬਾਗਮਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਮਨਪ੍ਰੀਤ ਮਨੀ ਅਨੁਸਾਰ ਸੈਕਟਰ ਚਾਲੀ ਕਮਿਊਨਿਟੀ ਸੈਂਟਰ ਵਿਖੇ ਇੱਕ ਰਾਜ ਪੱਧਰੀ ਕਵੀ ਦਰਬਾਰ ਕਰਾਇਆ ਗਿਆ। ਅੰਤਰਰਾਸ਼ਟਰੀ ਸਾਹਿਤਕ ਸੱਥ ਵੱਲੋਂ ਆਰਗੇਨਾਈਜ਼ ਕੀਤਾ ਗਿਆ। ਸੋ ਉਸ ਪ੍ਰੋਗਰਾਮ ਦੇ ਵਿੱਚ ਉੱਘੇ ਸਾਹਿਤਕਾਰ ਜਸਵੀਰ ਸ਼ਰਮਾ ਦਦਾਰੂ ਦੀ ਪੁਸਤਕ ਵਿਰਸੇ ਦਾ ਵਿਰਸੇ ਦੇ ਰਾਗ ਲੋਕ ਅਰਪਣ ਕੀਤੀ ਗਈ। ਮੁੱਖ ਮਹਿਮਾਨ ਵਜੋਂ ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ, ਜਸਵਿੰਦਰ ਸਿੰਘ ਕਾਈਨੌਰ ਸ਼ਾਮਲ ਹੋਏ। ਵਿਸ਼ੇਸ਼ ਮਹਿਮਾਨ ਡਾਕਟਰ ਦਵਿੰਦਰ ਸਿੰਘ ਬੋਹਾ ਸ਼ਾਮਲ ਹੋਏ। ਸੋ ਵੱਖ-ਵੱਖ ਕਵੀਆਂ ਨੇ ਆਪਣੇ ਕਾਵਿ ਦਾ ਫਨਕਾਰ ਕੀਤਾ। ਸੋ ਅਸੀਂ ਦਿਖਾਵਾਂਗੇ ਤੁਹਾਨੂੰ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ। ਤੁਸੀਂ ਬਣੇ ਰਹੋ ਸ਼ਿਵਾਲਿਕ ਟੀਵੀ ਦੇ।
ਲੱਗਦੇ ਨੇ ਬੋਲ ਪਿਆਰੇ, ਲੱਗਦੇ ਨੇ ਬੋਲ ਪਿਆਰੇ ਸਤਿਗੁਰ ਦੀ ਬਾਣੀ ਦੇ। ਸਤਿਗੁਰ ਦਾ ਨਾਮ ਨੇ ਜਪਦੇ ਕਰਦੇ ਉਹ ਪ੍ਰਾਣੀ ਨੇ, ਸਤਿਗੁਰ ਦਾ ਨਾਮ ਨੇ ਜਪਦੇ। ਲੱਗਦੇ ਨੇ ਬੋਲ ਪਿਆਰੇ, ਲੱਗਦੇ ਨੇ ਬੋਲ ਪਿਆਰੇ ਸਤਿਗੁਰ ਦੀ ਬਾਣੀ ਦੇ। ਸਤਿਗੁਰ ਦਾ ਨਾਮ ਨੇ ਜਪਦੇ ਕਰਦੇ ਉਹ ਪ੍ਰਾਣੀ ਨੇ, ਸਤਿਗੁਰ ਦਾ ਨਾਮ ਨੇ ਜਪਦੇ।
ਇਕੱਠੇ ਹੋਏ ਅੱਜ ਸੱਜਣ ਯਾਰ, ਜਿਨ੍ਹਾਂ ਨੂੰ ਸਾਹਿਤ ਨਾਲ ਪਿਆਰ। ਦਿਲ ਆਪਣੇ ਦੀਆਂ ਬਾਤਾਂ ਪਾਉਂਦੇ, ਦਿਲ ਆਪਣੇ ਦੀਆਂ ਬਾਤਾਂ ਪਾਉਂਦੇ, ਸੱਚ ਦੇ ਇਹ ਪਹਿਰੇਦਾਰ। ਇਕੱਠੇ ਹੋਏ ਅੱਜ ਸੱਜਣ ਯਾਰ, ਜਿਨ੍ਹਾਂ ਨੂੰ ਸਾਹਿਤ ਨਾਲ ਪਿਆਰ।
ਸ਼ਿਵ ਦਾ ਸ਼ੇਰ ਯਾਦ ਆ ਗਿਆ ਕਿ ਪਿਆਰ ਦੀ ਬਾਜ਼ੀ ਜਿੱਤੀ ਨਾਲੋਂ ਪਿਆਰ ਦੀ ਬਾਜ਼ੀ ਹਾਰੀ ਚੰਗੀ, ਸੌ ਯਾਰਾਂ ਦੀ ਯਾਰੀ ਨਾਲੋਂ ਇੱਕ ਖਰੀਦ ਦੀ ਯਾਰੀ ਚੰਗੀ। ਸੋ ਆਪਾਂ ਜਿਹੜਾ ਇੱਕ ਅੱਜ ਪ੍ਰੋਗਰਾਮ ਦਾ ਇੱਕ ਅਹਿਮ ਪੜਾਅ ਜੋ ਹੈ ਵਿਰਸੇ ਦੇ ਰਾਗ ਪੁਸਤਕ ਕਾਵਿ ਸੰਗ੍ਰਹਿ ਸ੍ਰੀ ਜਸਵੀਰ ਸ਼ਰਮਾ ਦੱਦਾਹੂ ਮੁਕਤਸਰ ਦੀ ਉਸ ਪਾਵਨ ਧਰਤੀ ਤੇ ਪਹੁੰਚਿਆ ਜਿੱਥੇ ਚਾਲੀ ਮੁਕਤਿਆਂ ਦੀ ਧਰਤੀ ਜਿਹਨੂੰ ਆਪਾਂ ਕਹਿੰਦੇ ਹਾਂ। ਸੋ ਮੈਂ ਬੇਨਤੀ ਕਰਾਂਗਾ ਪ੍ਰਧਾਨਗੀ ਮੰਡਲ ਨੂੰ ਕਿ ਉਹ ਇਸ ਨੂੰ ਰਿਲੀਜ਼ ਕਰਨ ਦੀ ਜੋ ਰਸਮ ਹੈ ਉਹ ਅਦਾ ਕਰਨ ਦੀ ਕੋਸ਼ਿਸ਼ ਕਰਨ ਕਰਨ ਸੋ ਬੇਨਤੀ ਹੈ ਜਸਵੀਰ ਸ਼ਰਮਾ ਦੱਦਾਹੂ ਜੀ ਦੀ ਪੁਸਤਕ ਜੋ ਵਿਰਸੇ ਦੇ ਰਾਗ ਕਾਵਿ ਸੰਗ੍ਰਹਿ, ਉਹਨਾਂ ਨੂੰ ਬੇਨਤੀ ਹੈ ਜਸਵੀਰ ਸ਼ਰਮਾ ਜੀ ਨੂੰ। ਸੋਸ਼ਲ ਮੀਡੀਆ ਤੇ ਆਪਾਂ ਅਕਸਰ ਇਹਦੀਆਂ ਰਚਨਾਵਾਂ ਸਾਰੇ ਪੜ੍ਹਦੇ, ਸੁਣਦੇ, ਮਾਣਦੇ ਰਹਿੰਦੇ ਹਾਂ। ਕੋਈ ਰਾਗ ਹੋਵੇ ਸਰ।
ਇਕੱਠੇ ਹੋਏ ਅੱਜ ਸੱਜਣ ਯਾਰ, ਜਿਨ੍ਹਾਂ ਨੂੰ ਸਾਹਿਤ ਨਾਲ ਪਿਆਰ। ਦਿਲ ਆਪਣੇ ਦੀਆਂ ਬਾਤਾਂ ਪਾਉਂਦੇ, ਦਿਲ ਆਪਣੇ ਦੀਆਂ ਬਾਤਾਂ ਪਾਉਂਦੇ, ਸੱਚ ਦੇ ਇਹ ਪਹਿਰੇਦਾਰ। ਇਕੱਠੇ ਹੋਏ ਅੱਜ ਸੱਜਣ ਯਾਰ, ਜਿਨ੍ਹਾਂ ਨੂੰ ਸਾਹਿਤ ਨਾਲ ਪਿਆਰ।
ਸ਼ਿਵ ਦਾ ਸ਼ੇਰ ਯਾਦ ਆ ਗਿਆ ਕਿ ਪਿਆਰ ਦੀ ਬਾਜ਼ੀ ਜਿੱਤੀ ਨਾਲੋਂ ਪਿਆਰ ਦੀ ਬਾਜ਼ੀ ਹਾਰੀ ਚੰਗੀ, ਸੌ ਯਾਰਾਂ ਦੀ ਯਾਰੀ ਨਾਲੋਂ ਇੱਕ ਖਰੀਦ ਦੀ ਯਾਰੀ ਚੰਗੀ। ਸੋ ਆਪਾਂ ਜਿਹੜਾ ਇੱਕ ਅੱਜ ਪ੍ਰੋਗਰਾਮ ਦਾ ਇੱਕ ਅਹਿਮ ਪੜਾਅ ਜੋ ਹੈ ਵਿਰਸੇ ਦੇ ਰਾਗ ਪੁਸਤਕ ਕਾਵਿ ਸੰਗ੍ਰਹਿ ਸ੍ਰੀ ਜਸਵੀਰ ਸ਼ਰਮਾ ਦੱਦਾਹੂ ਮੁਕਤਸਰ ਦੀ ਉਸ ਪਾਵਨ ਧਰਤੀ ਤੇ ਪਹੁੰਚਿਆ ਜਿੱਥੇ ਚਾਲੀ ਮੁਕਤਿਆਂ ਦੀ ਧਰਤੀ ਜਿਹਨੂੰ ਆਪਾਂ ਕਹਿੰਦੇ ਹਾਂ। ਸੋ ਮੈਂ ਬੇਨਤੀ ਕਰਾਂਗਾ ਪ੍ਰਧਾਨਗੀ ਮੰਡਲ ਨੂੰ ਕਿ ਉਹ ਇਸ ਨੂੰ ਰਿਲੀਜ਼ ਕਰਨ ਦੀ ਜੋ ਰਸਮ ਹੈ ਉਹ ਅਦਾ ਕਰਨ ਦੀ ਕੋਸ਼ਿਸ਼ ਕਰਨ ਕਰਨ ਸੋ ਬੇਨਤੀ ਹੈ ਜਸਵੀਰ ਸ਼ਰਮਾ ਦੱਦਾਹੂ ਜੀ ਦੀ ਪੁਸਤਕ ਜੋ ਵਿਰਸੇ ਦੇ ਰਾਗ ਕਾਵਿ ਸੰਗ੍ਰਹਿ, ਉਹਨਾਂ ਨੂੰ ਬੇਨਤੀ ਹੈ ਜਸਵੀਰ ਸ਼ਰਮਾ ਜੀ ਨੂੰ। ਸੋਸ਼ਲ ਮੀਡੀਆ ਤੇ ਆਪਾਂ ਅਕਸਰ ਇਹਦੀਆਂ ਰਚਨਾਵਾਂ ਸਾਰੇ ਪੜ੍ਹਦੇ, ਸੁਣਦੇ, ਮਾਣਦੇ ਰਹਿੰਦੇ ਹਾਂ। ਕੋਈ ਰਾਗ ਹੋਵੇ ਸਰ। ਜਦੋਂ ਅੱਜ ਵਰਗੀਆਂ ਬਹੁਤ ਹੀ ਮੁਅੱਜ਼ਜ਼ ਹਸਤੀਆਂ ਦੇ ਹੱਥੋਂ ਜੋ ਰਿਲੀਜ਼ ਹੁੰਦੀ ਹੈ ਤਾਂ ਸ਼ਾਇਰ ਨੂੰ ਬਹੁਤ ਹੀ ਖੁਸ਼ੀ ਵੀ ਹੁੰਦੀ ਹੈ। ਸੋ ਕੱਲ੍ਹ ਜਦੋਂ ਇਹ ਅੱਜ ਦੀ ਕਿਤਾਬ ਦੀ ਇਸ ਰਿਲੀਜ਼ ਦੀ ਫੋਟੋ, ਇਸ ਦੀ ਗੱਲਬਾਤ ਕਿਤਾਬਾਂ ਸਾਰੇ ਮੀਡੀਆ ਦੇ ਵਿੱਚ ਗੱਲ ਹੋਏਗੀ ਤਾਂ ਉਸ ਤੋਂ ਹੋਰ ਸਾਰੇ ਪਾਠਕਾਂ ਤੱਕ ਦੂਰ ਤੱਕ ਗੱਲ ਪਹੁੰਚਦੀ ਹੈ। ਸੋ ਸਾਡੇ ਪਿੰਡ ਬਹੁਤ ਸਾਰਾ ਕਵਰ ਕਰ ਰਹੇ ਹਨ। ਹੋਰ ਮੀਡੀਆ ਤੋਂ ਆਏ ਹੋਏ ਸਾਰੇ ਹੀ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸੋ ਹੁਣ ਮੈਂ ਬੇਨਤੀ ਕਰਾਂ ਸੁਖਵੀਰ ਜੀ, ਜੋ ਗੀਤਕਾਰ ਹਨ, ਬਹੁਤ ਹੀ ਜਿਨ੍ਹਾਂ ਦੇ ਗੀਤ ਬਹੁਤ ਸਾਰੇ ਸਾਡੇ ਸਟਾਫ ਤੇ ਗਾਇਕਾਂ ਨੇ ਗਾਏ ਹਨ, ਲੁਧਿਆਣਾ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਔਰ ਸਭ ਤੋਂ ਸਵੇਰ ਤੋਂ ਪਹਿਲਾਂ ਤੋਂ ਆ ਕੇ ਇੱਥੇ ਸਾਡੇ ਪਹੁੰਚੇ ਹਨ। ਸੋ ਨਿੱਘੀ ਜੀ ਆਇਆਂ ਤੇ ਬਹੁਤ ਹੀ ਖੂਬਸੂਰਤ ਗੀਤਕਾਰ ਆਪਣੇ ਗੀਤ ਦੇ ਨਾਲ ਸਾਂਝ ਪਾਉਣਗੇ ਇਸ ਸੁਖਵੀਰ। ਜਦੋਂ ਅੱਜ ਵਰਗੀਆਂ ਬਹੁਤ ਹੀ ਮੁਅੱਜ਼ਜ਼ ਹਸਤੀਆਂ ਦੇ ਹੱਥੋਂ ਜੋ ਰਿਲੀਜ਼ ਹੁੰਦੀ ਹੈ ਤਾਂ ਸ਼ਾਇਰ ਨੂੰ ਬਹੁਤ ਹੀ ਖੁਸ਼ੀ ਵੀ ਹੁੰਦੀ ਹੈ। ਸੋ ਕੱਲ੍ਹ ਜਦੋਂ ਇਹ ਅੱਜ ਦੀ ਕਿਤਾਬ ਦੀ ਇਸ ਰਿਲੀਜ਼ ਦੀ ਫੋਟੋ, ਇਸ ਦੀ ਗੱਲਬਾਤ ਕਿਤਾਬਾਂ ਸਾਰੇ ਮੀਡੀਆ ਦੇ ਵਿੱਚ ਗੱਲ ਹੋਏਗੀ ਤਾਂ ਉਸ ਤੋਂ ਹੋਰ ਸਾਰੇ ਪਾਠਕਾਂ ਤੱਕ ਦੂਰ ਤੱਕ ਗੱਲ ਪਹੁੰਚਦੀ ਹੈ। ਸੋ ਸਾਡੇ ਪਿੰਡ ਬਹੁਤ ਸਾਰਾ ਕਵਰ ਕਰ ਰਹੇ ਹਨ। ਹੋਰ ਮੀਡੀਆ ਤੋਂ ਆਏ ਹੋਏ ਸਾਰੇ ਹੀ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸੋ ਹੁਣ ਮੈਂ ਬੇਨਤੀ ਕਰਾਂ ਸੁਖਵੀਰ ਜੀ, ਜੋ ਗੀਤਕਾਰ ਹਨ, ਬਹੁਤ ਹੀ ਜਿਨ੍ਹਾਂ ਦੇ ਗੀਤ ਬਹੁਤ ਸਾਰੇ ਸਾਡੇ ਸਾਥ ਗਾਇਕਾਂ ਨੇ ਗਾਏ ਹਨ, ਲੁਧਿਆਣਾ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਔਰ ਸਭ ਤੋਂ ਸਵੇਰ ਤੋਂ ਪਹਿਲਾਂ ਤੋਂ ਆ ਕੇ ਇੱਥੇ ਨਾਲ ਪਹੁੰਚੇ ਹਨ। ਸੋ ਨਿੱਘੀ ਜੀ ਆਇਆਂ ਤੇ ਬਹੁਤ ਹੀ ਖੂਬਸੂਰਤ ਗੀਤਕਾਰ ਆਪਣੇ ਗੀਤ ਦੇ ਨਾਲ ਸਾਂਝ ਪਾਉਣਗੇ ਇਸ ਸੁਖਵੀਰ।
ਚੁੱਲ੍ਹਾ ਚੌਂਕਾ ਕਿੱਥੇ ਤੁਰ ਗਿਆ ਦੇਸ਼ ਪੰਜਾਬ ਦਾ, ਨਾ ਹੁਣ ਦਿਸਦੀ ਕਿਧਰੇ ਚਾਚੀ ਵਿੱਚ ਮਧਾਣੀ, ਨਾ ਹੁਣ ਪਾਣੀ ਭਰਨ ਮੁਟਿਆਰਾਂ ਰਲ ਕੇ ਖੂਹਾਂ ਤੋਂ, ਨਾ ਹੀ ਸਾਗ ਚੀਰਦੀ ਦਿਸਦੀ ਕਿਤੇ ਸਵਾਣੀ, ਨਾ ਹੀ ਸਾਗ ਚੀਰਦੀ ਦਿਸਦੀ ਕਿਤੇ ਸਵਾਣੀ। ਦਿਸਦੀਆਂ ਜੋਕਾਂ ਨਾ ਹੁਣ ਟੱਲੀਆਂ ਸੁਣਦੀਆਂ ਖੇਤਾਂ ਚੋਂ, ਦਿਸਦੀਆਂ ਜੋਕਾਂ ਨਾ ਹੁਣ ਟੱਲੀਆਂ ਸੁਣਦੀਆਂ ਖੇਤਾਂ ਚੋਂ, ਨਾ ਹੁਣ ਕਲੀ ਹੀਰ ਦੀ ਗਾ ਲਾਉਂਦਾ ਜੱਟ ਪਾਣੀ।